ਤੇਜ਼ ਰਫਤਾਰ ਸਕਾਰਪੀਓ ਗੱਡੀ ਦੇ ਵੱਲੋਂ ਮੋਟਰਸਾਈਕਲ ਚਾਲਕ ਨੂੰ ਚਪੇਟ ਦੇ ਵਿੱਚ ਲਿਆ ਗਿਆ, ਜਿਸ ਦੀ ਮੌਕੇ ਤੇ ਜਾਨ ਚਲੀ ਗਈ ਹੈ। ਸਮਰਾਲਾ ਮਾਛੀਵਾੜਾ ਸੜਕ ਤੇ ਹਾਦਸਾ ਵਾਪਰਿਆ। ਇਸ ਮੌਕੇ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਮੌਤ ਹੋਈ ਹੈ। ਤਾਂ ਸਮਰਾਲਾ ਸਾਈਡ ਤੋਂ ਮਾਛੀਵਾੜਾ ਵੱਲ ਜਾ ਰਹੀ ਤੇਜ਼ ਰਫਤਾਰ ਸਕਾਰਪੀਓ ਗੱਡੀ ਦੇ ਵੱਲੋਂ ਇੱਕ ਮੋਟਰਸਾਈਕਲ ਚਾਲਕ ਨੂੰ ਦਰੜ ਦਿੱਤਾ ਗਿਆ, ਜਿਸ ਦੀ ਕਿ ਜਾਨ ਚਲੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਮਾਛੀਵਾੜਾ ਸਾਹਿਬ ਵਿਖੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਰੋਜ਼ਾਨਾ ਡਿਊਟੀ ਖਤਮ ਕਰਨ ਤੋਂ ਬਾਅਦ ਘਰ ਵਾਪਸ ਪਰਤ ਰਿਹਾ ਸੀ ਕਿ ਪਿੰਡ ਬੱਲਿਓ ਦੇ ਕੋਲ ਜਦ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਸਕਾਰਪੀਓ ਗੱਡੀ ਨੇ ਇਸ ਨੂੰ ਚਪੇਟ ਦੇ ਵਿੱਚ ਲੈ ਲਿਆ, ਜਿਸ ਦੇ ਨਾਲ ਇਸ ਵਿਅਕਤੀ ਨੂੰ ਦਰੜਿਆ ਗਿਆ ਤੇ ਇਸ ਦੀ ਜਾਨ ਚਲੀ ਗਈ ਹੈ। ਉੱਥੇ ਹੀ ਸਥਾਨਕ ਲੋਕਾਂ ਨੇ ਪੁਲਿਸ ਨੂੰ ਵੀ ਮੌਕੇ ਤੇ ਸੱਦਿਆ ਹੈ। ਸਕਾਰਪੀਓ ਗੱਡੀ ਪੁਲਿਸ ਨੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਹਰਪਾਲ ਸਿੰਘ ਨੀਟਾ ਗੱਲ ਸੀ, ਵਿਸ਼ਵਕਰਮਾ ਫਰਨੀਚਰ ਤੋਂ ਬੋਲਦੇ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ ਜੀ ਸਾਰਾ?
ਇਹ ਮੇਰੇ ਗੁਆਂਢੀ ਨੇ ਜੀ ਇੰਦਰਜੀਤ ਸਿੰਘ, ਮਾਛੀਵਾੜਾ ਸਾਹਿਬ ਤੋਂ ਡਿਊਟੀ ਕਰਕੇ ਆ ਰਹੇ ਸੀ ਆਪਣੇ ਘਰ ਨੂੰ 7:05 ਮਿੰਟ ਤੇ, ਤੇ ਕੋਈ ਸਕਾਰਪੀਓ ਵਾਲੇ ਸੀਗੇ ਮੁੰਡੇ, ਉਹਨੇ ਸਿੱਧੀ ਟੱਕਰ ਹੋ ਗਈ ਜੀ, ਰੋਂਗ ਸਾਈਡ ਜਾ ਕੇ ਟੱਕਰ ਮਾਰੀ ਉਹਨਾਂ ਨੇ। ਤੇ
ਕੀ ਕੰਮ ਕੀ ਕਰਦੇ ਨੇ ਇਹ?
ਇਹ ਫੈਕਟਰੀ ਡਿਊਟੀ ਕਰਦੇ ਕਿਤੇ ਫੈਕਟਰੀ 'ਚ।
ਤੇ ਉਮਰ ਕਿੰਨੀ ਕੁ ਹੋਊਗੀ?
45 ਸਾਲ ਹੈ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
7:05 ਮਿੰਟ ਤੇ ਜੀ।
ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਇਹ ਬਾਲਿਓ ਕੋਲ ਗੁਰੂ ਨਾਨਕ ਢਾਬੇ ਦੇ ਨੇੜੇ ਤੇੜੇ ਹੀ ਹੈ ਬਿਲਕੁਲ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜਾਂ ਹਸਪੀਟਲ ਆ ਗਏ ਜੀ?
ਨਾ, ਮੌਕੇ ਦੀ ਡੈਥ ਹੋ ਗਈ, ਮੌਕੇ ਦੀ ਡੈਥ ਹੋ ਗਈ ਜੀ।
ਤੇ ਗੱਡੀ ਵਗੈਰਾ ਉੱਥੇ ਹੀ ਖੜੀ ਹੈ ਜੀ?
ਗੱਡੀਆਂ ਦੋਨੇ ਉੱਥੇ ਖੜੀਆਂ ਨੇ, ਮੋਟਰਸਾਈਕਲ ਨੀਚੇ ਹੀ ਆਇਆ ਉਹਦੇ ਗੱਡੀ ਦੇ, ਸਕਾਰਪੀਓ ਦੇ, ਤੇ ਗੱਡੀ ਉੱਥੇ ਮੌਜੂਦ ਖੜੀ ਆ।
ਪੁਲਿਸ ਨੂੰ ਇਤਲਾਹ ਦੇਤੀ ਸੀ ਤੁਸੀਂ?
ਪੁਲਿਸ ਆ ਜੀ, ਆ ਜੀ, ਭੈਣੀ ਸਾਹਿਬ ਉੱਥੇ ਪਹੁੰਚ ਗਏ ਨੇ ਤੇ ਬਾਡੀ ਇੱਥੇ ਲਿਆਂਦੀ ਆ, ਆਪਣੇ ਹਸਪਤਾਲ ਲਿਆਂਦੀ ਆ।
ਮਾਛੀਵਾੜਾ ਤੋਂ ਸਮਰਾਲਾ ਨੂੰ ਆ ਰਿਹਾ ਸੀ ਜੀ?
ਹਾਂਜੀ, ਡਿਊਟੀ ਕਰਕੇ ਆਪਣੇ ਆ ਜੀ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ।
ਸਕਾਰਪੀਓ ਗੱਡੀ ਨਾਲ ਐਕਸੀਡੈਂਟ ਹੋਇਆ?
ਹਾਂਜੀ।
ਡਾਕਟਰ ਨਵਦੀਪ ਸਿੰਘ। ਸਰ, ਹੁਣੀ ਥੋੜੀ ਦੇਰ ਪਹਿਲਾਂ ਮੇਰੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਨ੍ਹਾਂ ਦਾ ਨਾਮ ਇੰਦਰਜੀਤ ਸਿੰਘ son of Harbans Singh ਹੈ। ਉਹ ਚੰਡੀਗੜ੍ਹ ਸਮਰਾਲਾ ਰਹਿੰਦੇ ਆ ਤੇ ਤਕਰੀਬਨ 50 ਸਾਲ ਦੀ ਉਮਰ ਹੈ ਉਹਨਾਂ ਦੀ। ਤੇ ਜੋ ਐਕਸੀਡੈਂਟ ਉਹ ਬਾਲਿਓ ਦੇ ਕੋਲ ਹੋਇਆ।
ਕਿਹੜੀ ਚੀਜ਼ ਨਾਲ ਹੋਇਆ ਜੀ ਐਕਸੀਡੈਂਟ? ਕਿਹੜੀ ਚੀਜ਼ ਤੇ ਸੀਗੇ ਇਹ?
ਇਹ ਬਾਈਕ ਤੇ ਸੀਗੇ।
ਤੇ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ?
ਸ਼ਾਇਦ ਜੀਪ ਜਾਂ ਸਕਾਰਪੀਓ ਕਹਿ ਰਹੇ ਆ ਸ਼ਾਇਦ ਉਹ। ਇੰਨੀ ਡਿਟੇਲ ਮੈਨੂੰ ਨਹੀਂ ਪਤਾ, ਬਟ ਇਹ ਹੈ ਕਿ ਜਿਹੜਾ ਐਕਸੀਡੈਂਟ ਆ ਉਹ ਸ਼ਾਇਦ ਵਾਪਸ ਆ ਰਹੇ ਸੀ ਮਾਛੀਵਾੜੇ ਤੋਂ, ਉਦੋਂ ਹੋਇਆ।